ਲੇਖਾ ਲਿਖ ਜਾਣ, ਨਾਲੇ ਲਿਖਤਾਂ ਨਾਲੇ ਜਾਣ। ਸਿੱਖ ਇਤਿਹਾਸ ਲਿਖਣ ਵਾਲਿਓ, ਆਪਣੇ ਆਪ ਨੂੰ ਸਿੱਖ ਕਹਿਣ ਵਾਲਿਓ, ਅੱਜ ਤੱਕ ਐਸਾ ਕੋਈ ਨਿਸ਼ਾਨ ਨਹੀਂ ਕਿ ਤੁਹਾਡੇ ਪੁਰਖਿਆਂ ਨੇ ਉੱਚੀ ਜਾਤ ਵਾਲਿਆਂ ਨੇ ਪਾਇਆ ਹੋਵੇ। ਤੁਹਾਨੂੰ ਬਿਠਾਊਂਗਾ ਕੁਰਸੀਆਂ ਤੇ, ਮੈਂ ਬੈਠੂੰਗਾ ਥੱਲੇ। ਮੈਂ ਆਪਣੀ ਜਗ੍ਹਾ ਗ੍ਰਹਿਣ ਕਰੂੰਗਾ, ਮੇਰੀ ਜਗ੍ਹਾ ਥੱਲੇ ਆ। ਤੁਹਾਡੀ ਜਗ੍ਹਾ ਕਿੱਥੇ ਆ? ਤੁਹਾਡੀ ਜਗ੍ਹਾ ਕੁਰਸੀਆਂ ਤੇ ਆ, ਕਿਉਂਕਿ ਤੁਸੀਂ ਉੱਚੀ ਜਾਤ ਦੇ ਹੋ। ਕਾਨੂੰਨ ਲਾਗੂ ਹੋ ਜਾਣਾ ਜਿਹੜਾ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਤੇ ਲਿਖਿਆ ਆ। ਸਿੱਖ ਸਮਾਜ ਔਰ ਸਿੱਖ ਧਰਮ ਤਾਂ ਸਭ ਤੋਂ ਵਧੀਆ ਸੀ ਨਾ। ਕੋਈ ਵੀ ਬੰਦਾ ਇਹ ਤੋਂ ਬਚ ਨਹੀਂ ਸਕਦਾ, ਪਰ ਹਾਂ, ਸਜ਼ਾ ਦੇਣ ਵਾਲਾ ਕਾਨੂੰਨ ਆ। 2-3 ਦਿਨ ਹੋ ਗਏ ਕੰਮ ਸ਼ੁਰੂ ਕੀਤੇ ਨੂੰ। 2024 ਮੈਂ ਸਾਰਾ ਮਿਸ਼ਨ ਦੇ ਵਿੱਚ ਕੱਢਿਆ, ਮੇਰੇ ਗੁਰਾਂ ਨੇ ਮੇਰੀ ਡਿਊਟੀ ਲਾਈ ਹੋਈ ਸੀ ਤੇ 2025 'ਚ ਮੈਂ ਕਿਰਤ ਕਰੂੰਗਾ, ਕਿਉਂਕਿ 2024 ਦੇ ਵਿੱਚ ਤਕਰੀਬਨ ਗੌਰਮੈਂਟ ਦੇ ਕਰਜ਼ਾਈ ਹੋ ਗਏ, ਕੰਮ ਕੀਤਾ ਨਹੀਂ, ਕਿਰਤ ਕੀਤੀ ਨਹੀਂ ਤੇ ਮਿਸ਼ਨ 'ਚ ਲੱਗੇ ਹੋਏ ਸੀ। 2024 'ਚ ਆਪ ਜੀ ਨਾਲ ਬਾਣੀ ਸਾਂਝੀ ਕਰਦਾ ਰਹਿੰਦਾ ਸੀ, ਕਿਉਂਕਿ ਜਿੱਥੇ ਗੁਰੂ ਨੇ ਸੁਰਤ ਟਿਕਾਈ ਉਹ ਟਿਕੀ ਆ। ਔਰ ਸਭ ਤੋਂ ਵੱਡੀ ਗੱਲ ਇਹ ਆ ਕਿ ਅੱਜ ਮੈਂ ਉਹਨਾਂ ਸਰੋਤਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਜਿਹੜੇ Baani Likhan Di Lod Kiu Pyi page ਨਾਲ ਜੁੜੇ ਹੋਏ ਹੋ ਔਰ ਤੁਸੀਂ ਪ੍ਰਚਾਰ ਕਰ ਰਹੇ ਹੋ। ਮੈਂ ਨਹੀਂ ਪ੍ਰਚਾਰ ਕਰ ਰਿਹਾ, ਤੁਸੀਂ ਕਰ ਰਹੇ ਹੋ। ਕਿਉਂ? ਕਿਉਂਕਿ ਤੁਸੀਂ ਸ਼ੇਅਰ ਕਰਦੇ ਹੋ, ਤੁਸੀਂ ਧਿਆਨ ਕਰਦੇ ਹੋ, ਸੁਣਦੇ ਹੋ, ਸਰਵਣ ਕਰਨ ਤੋਂ ਬਾਅਦ ਫਿਰ ਤੁਸੀਂ ਉਹਦੇ ਉੱਤੇ ਸੋਚਦੇ ਹੋ, ਸੋਚ ਕਰਨ ਤੋਂ ਬਾਅਦ, ਸੋਚਣ ਤੋਂ ਬਾਅਦ ਫਿਰ ਤੁਸੀਂ ਸ਼ੇਅਰ ਕਰਦੇ ਹੋ। ਕਿਉਂਕਿ ਜੇ ਤੁਹਾਡੀ ਆਤਮਾ ਨੂੰ ਕੋਈ ਗੱਲ ਚੰਗੀ ਲੱਗਦੀ ਹੈ ਬਾਣੀ ਦੀ, ਤਾਂ ਹੀ ਤੁਸੀਂ ਸ਼ੇਅਰ ਕਰਦੇ ਹੋ, ਨਹੀਂ ਤਾਂ ਤੁਹਾਨੂੰ ਸ਼ੇਅਰ ਕਰਨ ਦੀ ਜ਼ਰੂਰਤ ਨਹੀਂ, ਕਿਉਂਕਿ ਅਵਲੀਆਂ ਟਵਲੀਆਂ ਸਾਰੇ ਮਾਰਦੇ ਨੇ। ਜਿੰਨੀ ਵੀ ਅੱਜ ਪੰਜਾਬ ਦੇ ਵਿੱਚ ਰੌਲੀ ਪਈ ਹੋਈ ਆ, ਕੋਈ ਕੰਮ ਦੇ ਉੱਤੇ ਰੌਲੀ ਪਾ ਕੇ ਬੈਠਾ, ਠੀਕ ਹੈ, ਕੋਈ ਬਲਾਤਕਾਰੀ ਬਣ ਗਿਆ, ਇਹ ਸਾਰੀ ਸਾਰੀ ਜਿਹੜੀ ਗੇਮ ਆ, ਸਾਰੀ ਗੇਮ ਜਿਹੜੀ ਆ, ਇਹ ਮਨੁੱਖ ਦੇ ਕਰਮ ਨੇ। ਇਹ ਮਨੁੱਖ 'ਚ ਹੈਗੇ ਆ। ਕਾਮ ਵੀ ਮਨੁੱਖ 'ਚ ਹੈਗਾ ਆ, ਲੋਭ ਵੀ ਮਨੁੱਖ 'ਚ ਹੈਗਾ ਆ, ਹਨਾ। ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਸਾਰਾ ਮਨੁੱਖ ਦੇ ਵਿੱਚ ਅੰਦਰ ਆ। ਮਨੁੱਖ ਦੇ ਸਾਰੀ ਜਿੰਨੀ ਵੀ ਸਤਿਗੁਰੂ ਰਵਿਦਾਸ ਮਹਾਰਾਜ ਜੀ ਸਾਨੂੰ ਗੱਲ ਸਮਝਾਉਣ ਦੀ ਕੋਸ਼ਿਸ਼ ਕਰਦੇ ਨੇ, ਮਨੁੱਖ ਦੇ ਅੰਦਰ ਨੇ, ਠੀਕ ਹੈ। ਔਰ ਜਿਹਨੇ ਜਿਹਨੇ ਗਲਤ ਯੂਜ਼ ਕੀਤਾ, ਉਹਨੂੰ ਸਜ਼ਾ ਮਿਲਣੀ ਹੈ, ਚਾਹੇ ਕੋਈ ਵੀ ਹੋਵੇ। ਜਿਸ ਮਨੁੱਖ ਨੇ ਵੀ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਕੁਦਰਤ ਦੇ ਨਿਯਮਾਂ ਨੂੰ ਛੱਡ ਕੇ ਕੀਤਾ, ਵਰਤਿਆ, ਲੋਭ ਨੂੰ ਵਰਤਿਆ ਕੁਦਰਤ ਦੇ ਨਿਯਮਾਂ ਛੱਡ ਕੇ, ਉਹਨੂੰ ਸਜ਼ਾ ਮਿਲਣੀ ਮਿਲਣੀ ਆ। ਕਾਮ ਨੂੰ ਕੁਦਰਤ ਦੇ ਨਿਯਮ ਜਿਹੜੇ ਬਣੇ ਹੋਏ ਆ, ਉਹਨੂੰ ਛੱਡ ਕੇ ਵਰਤਿਆ, ਉਹ ਸਜ਼ਾ ਮਿਲਣੀ ਮਿਲਣੀ ਆ। ਕੋਈ ਵੀ ਬੰਦਾ ਇਹ ਤੋਂ ਬਚ ਨਹੀਂ ਸਕਦਾ, ਪਰ ਹਾਂ, ਸਜ਼ਾ ਦੇਣ ਵਾਲਾ ਕਾਨੂੰਨ ਆ। ਔਰ ਕਾਨੂੰਨ ਬਣਾਇਆ ਹੀ ਇਸ ਕਰਕੇ ਗਿਆ ਆ ਕਿ ਲੋਕ ਡਿਸਪਲਿਨ ਦੇ ਵਿੱਚ ਰਹਿਣ। ਜੇ ਕਾਨੂੰਨ ਨੂੰ ਸਿੱਕੇ ਟੰਗ ਦਿੱਤਾ ਜਾਵੇ, ਬੜੇ ਲੋਕ ਨੇ ਐਸੇ, ਹਨਾ, ਜਿਹੜੇ ਕਾਨੂੰਨ ਨੂੰ ਸਿੱਕਾ ਟੰਗਦੇ ਨੇ, ਪੱਗਾਂ ਵਾਲੇ ਵੀ ਆ, ਮੋਨੇ ਵੀ ਆ, ਬੜੇ ਨੇ। ਪਰ ਫਿਰ ਮੈਂ ਗੱਲ ਕਰ ਰਿਹਾ, ਕਿ ਇਹ ਤੁਹਾਨੂੰ ਸਜ਼ਾ ਮਿਲਣੀ ਮਿਲਣੀ ਆ। ਔਰ ਮੈਂ ਧੰਨਵਾਦ ਕਰਦਾ ਸਰੋਤਿਆਂ ਦਾ, ਜਿਹੜੇ ਸ਼ੇਅਰ ਕਰਦੇ ਨੇ ਉਹਨਾਂ ਦਾ ਵੀ, ਜਿਹੜੇ ਦੇਖਦੇ ਨੇ ਉਹਨਾਂ ਦਾ ਵੀ। ਔਰ ਹੋਰ ਗੱਲ ਇੱਕ ਮੈਂ ਆਪ ਜੀ ਨਾਲ ਸਾਂਝੀ ਕਰਨੀ ਆ। ਇੱਕ ਮੈਂ ਰਾਤੀ ਪੋਸਟ ਤਿਆਰ ਕੀਤੀ ਸੀ, ਜਿਹਦੇ ਵਿੱਚ ਬਾਣੀ ਦਾ ਇਹ ਸ਼ਬਦ ਆ, ਨੋਟ ਕਰ ਲਿਓ। ਔਰ ਇਸ ਸ਼ਬਦ ਦੇ ਵਿੱਚ ਜਿਹੜਾ ਇਤਿਹਾਸ ਆ, ਠੀਕ ਹੈ, ਹੁਣ ਲੱਭਣਾ ਤੁਸੀਂ ਆ, ਮੈਨੂੰ ਪਤਾ ਲੱਗ ਗਿਆ, ਮੈਂ ਸ਼ੇਅਰ ਕਰ ਦਿੱਤਾ, ਮੈਂ ਜੋ ਕਰਨਾ ਸੀ ਕਰ ਦਿੱਤਾ। ਹੁਣ ਕਰਮ ਤੁਹਾਡਾ ਆ ਅੱਗੇ ਕਿ ਇਹਦੇ ਵਿੱਚ ਕੀ ਆ। ਇਸ ਸ਼ਬਦ ਤੇ ਜਾਓ, 16 ਨੰਬਰ ਅੰਕ ਤੇ ਸ਼ਬਦ ਆ, ਜਾ ਕੇ ਸ਼ਬਦ ਨੂੰ ਪੜ੍ਹੋ। ਪੜ੍ਹਨ ਤੋਂ ਬਾਅਦ ਫਿਰ ਇੱਥੇ ਧਿਆਨ ਕਰੋ, ਆਸੇ-ਪਾਸੇ ਦੇ ਸ਼ਬਦ ਪੜ੍ਹੋ, ਅਗਲੇ ਸ਼ਬਦ ਪੜ੍ਹ ਲਓ, ਪਿਛਲੇ ਸ਼ਬਦ ਪੜ੍ਹ ਲਓ, ਠੀਕ ਹੈ। 16 ਨੰਬਰ ਹੈ, ਤਿੰਨ ਅੰਕ ਪਹਿਲਾਂ, ਠੀਕ ਹੈ, 14 ਨੰਬਰ, 13 ਨੰਬਰ ਤੇ ਕੀ ਆ, 14 ਨੰਬਰ ਤੇ ਕੀ ਆ, 16 ਨੰਬਰ ਤੇ ਕੀ ਆ, ਤੁਹਾਨੂੰ ਪਤਾ ਹੋਣਾ ਚਾਹੀਦਾ। ਇਹ ਸਾਰਾ ਇਤਿਹਾਸ ਹੀ ਲਿਖਿਆ ਹੋਇਆ ਗੁਰੂ ਗ੍ਰੰਥ ਸਾਹਿਬ ਦੇ ਵਿੱਚ। ਇਹ ਨਹੀਂ ਹੈਗਾ ਕਿ ਜਾਣੀ ਕਿ ਸਿਰਫ ਇਹਦਾ ਧੰਦਾ ਕਰਨ ਵਾਸਤੇ ਬਾਣੀ ਹੈ ਨਾ, ਝੂਠ ਬੋਲਦੇ ਨੇ ਲੋਕ। ਔਰ ਇੱਥੇ ਗੱਲ ਬਾਬੇ ਦੀ ਹੋ ਰਹੀ ਹੈ। ਬਾਬਾ ਇਹੋ ਲੇਖਾ ਲਿਖ ਜਾਣ, ਲੇਖਾ ਲਿਖ, ਲਿਖ ਵੀ ਤੇ ਨਾਲ ਜਾਣ ਵੀ। ਹੁਣ ਹਰ ਇੱਕ ਮਨੁੱਖ ਬਾਬਾ ਆ, ਹਰ ਇੱਕ ਮਨੁੱਖ ਬਾਬਾ ਆ। ਧਿਆਨ ਨਾਲ ਸੁਣੋ, ਜਿਹੜਾ ਬੱਬਾ ਸ਼ਬਦ ਆ, 35 ਅੱਖਰਾਂ 'ਚ 28 ਨੰਬਰ ਤੇ ਆਉਂਦਾ, ਠੀਕ ਹੈ। ਇੱਕ 28 ਅੰਦਰ ਚੱਲਦੇ ਸਾਡੇ, ਦੂਜੇ 28 ਬਾਹਰ ਚੱਲਦੇ ਆ। ਪੰਜਾਂ ਤੱਤਾਂ ਦਾ ਸਰੀਰ ਆ, ਪੰਜਾਂ ਤੱਤਾਂ ਦਾ ਸਰੀਰ ਆ, 28 ਦੂਣ, ਮੈਂ ਗਲਤ ਨਾ ਹੋਵਾਂ ਤੇ 56, ਠੀਕ ਹੈ। ਚਾਰ ਤੱਤ, ਪੰਜਵੀਂ ਸੋਚ, ਉਹਨੂੰ ਲਾਗੂ ਕਰਨ ਵਾਲਾ ਜਾਂ ਕਿ ਛੇਵਾਂ ਬਣ ਜਾਣਾ। ਇੱਕ ਔਰਤ ਸੋਚ ਆਪਣੀ ਲਾਗੂ ਕਰ ਦੇਵੇ ਕੁਦਰਤ ਦੇ ਮੁਤਾਬਕ, ਤੇ ਇੱਕ ਮਰਦ, ਇਹ ਦੋਨੇ ਹੀ, 6 ਤਾਂ 6 12, ਅਗਰ ਦੋਨੇ ਹੀ ਆਪਣੀ ਜ਼ਿੰਮੇਵਾਰੀ ਲੈ ਲੈਣ, ਜਿੱਦਾਂ ਆਪਣੇ ਬੱਚਿਆਂ ਨੂੰ ਪੜ੍ਹਾਉਣ ਵਾਸਤੇ, ਵਧੀਆ ਬਣਾਉਣ ਵਾਸਤੇ ਜ਼ਿੰਮੇਵਾਰੀ ਲਈ ਹੁੰਦੀ ਆ, ਇਦਾਂ ਹੀ ਸਮਾਜ ਦੀ ਜ਼ਿੰਮੇਵਾਰੀ ਚੱਕ ਲੈਣ ਤੇ 28 ਦੂਣ 56, ਉਹ ਕਾਨੂੰਨ ਲਾਗੂ ਹੋ ਜਾਣਾ ਜਿਹੜਾ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ 'ਚ ਲਿਖਿਆ ਹੈ। ਤੇ ਨਾਲ ਜਾਣ ਵੀ, ਕਿਹਨੂੰ ਜਾਣਨਾ? ਜਦੋਂ ਅਸੀਂ ਲਿਖਦੇ ਹੁੰਦੇ, ਸਾਡੇ ਦਿਮਾਗ 'ਚ ਕੀ ਹੁੰਦਾ? ਸਾਡੇ ਦਿਮਾਗ 'ਚ ਹੁੰਦੀ ਹੈ ਜਾਤ। ਜਿੰਨਾ ਕੁਛ ਵੀ ਅੱਜ ਪੱਗਾਂ ਵਾਲਿਆਂ ਨੇ ਲਿਖਿਆ, ਜਿੰਨਾ ਕੁਛ ਵੀ ਉੱਚੀ ਜਾਤੀ ਵਾਲਿਆਂ ਨੇ, ਚਾਹੇ ਉਹਦੇ ਵਿੱਚ ਬ੍ਰਾਹਮਣ ਆ, ਚਾਹੇ ਉਹਦੇ ਵਿੱਚ ਖੱਤਰੀ ਆ, ਚਾਹੇ ਉਹਦੇ ਵਿੱਚ ਜੱਟ ਆ, ਕੁਛ ਵੀ ਅੱਜ ਤੱਕ ਲਿਖਿਆ, ਇੱਕ ਵੀ ਗੱਲ ਮਨੁੱਖਤਾ ਦੇ ਹੱਕ 'ਚ ਨਹੀਂ ਲਿਖੀ ਗਈ। ਹਰ ਇੱਕ ਗੱਲ ਕਿੱਥੇ ਲਿਖੀ ਗਈ ਆ? ਹਰ ਇੱਕ ਗੱਲ ਉੱਥੇ ਲਿਖੀ ਗਈ ਆ ਕਿ ਸਿਰਫ ਮੇਰਾ ਧਰਮ ਉੱਚਾ ਹੋਵੇ, ਮੇਰਾ ਧਰਮ ਉੱਚਾ ਹੋਵੇ, ਮੇਰੇ ਫੈਮਿਲੀ ਦੇ ਲੋਕ ਉੱਚੇ ਹੋਣ, ਬਾਕੀ ਸਭ ਮਰ ਜਾਣ। ਆਪਾਂ ਸਿੱਖ ਦੀ ਗੱਲ ਕਰ ਲਈਏ, ਛੱਡ ਦਿਓ ਬਾਕੀ ਸਾਰੀਆਂ ਗੱਲਾਂ। ਸਿੱਖ ਸਮਾਜ ਔਰ ਸਿੱਖ ਧਰਮ ਤਾਂ ਸਭ ਤੋਂ ਵਧੀਆ ਸੀ ਨਾ।
ਕਿਤੇ ਇਹਨਾਂ ਨੂੰ ਮੇਰੇ ਬਰਾਬਰ ਬਿਠਾਓ, ਇਹਨਾਂ ਨੂੰ ਪੁੱਛੋ, ਇਹਨਾਂ ਨੂੰ ਮੇਰੇ ਬਰਾਬਰ ਬਿਠਾ ਕੇ ਇਹਨਾਂ ਨੂੰ ਪੁੱਛੋ, ਜੇ ਤੁਹਾਨੂੰ ਮੇਰੇ ਤੋਂ ਘਿਰਣਾ ਆਉਂਦੀ ਆ ਵੀ ਮੈਂ ਚਮਾਰ ਦਾ ਪੁੱਤ ਆਂ, ਚਾਂਬੜੀਆਂ ਦਾ ਪੁੱਤ ਆਂ, ਚੰਮ ਰੰਗਣ ਵਾਲਿਆਂ ਦਾ ਪੁੱਤ ਆਂ, ਮੈਂ ਆਪਣੀ ਜਗ੍ਹਾ ਗ੍ਰਹਿਣ ਕਰ ਲੂੰਗਾ। ਮੇਰੀ ਜਗ੍ਹਾ ਕਿੱਥੇ ਹੋਊਗੀ? ਤੁਹਾਨੂੰ ਬਿਠਾਊਂਗਾ ਕੁਰਸੀਆਂ ਤੇ, ਮੈਂ ਬੈਠੂੰਗਾ ਥੱਲੇ। ਤੁਹਾਨੂੰ ਬਿਠਾਊਂਗਾ ਕੁਰਸੀਆਂ ਤੇ, ਮੈਂ ਬੈਠੂੰਗਾ ਥੱਲੇ। ਮੈਂ ਆਪਣੀ ਜਗ੍ਹਾ ਗ੍ਰਹਿਣ ਕਰ ਲੂੰਗਾ, ਮੇਰੀ ਜਗ੍ਹਾ ਥੱਲੇ ਆ। ਤੁਹਾਡੀ ਜਗ੍ਹਾ ਕਿੱਥੇ ਆ? ਤੁਹਾਡੀ ਜਗ੍ਹਾ ਕੁਰਸੀਆਂ ਤੇ ਆ, ਕਿਉਂਕਿ ਤੁਸੀਂ ਉੱਚੀ ਜਾਤ ਦੇ ਹੋ, ਤੁਸੀਂ ਮਾਈਂਡ ਤੋਂ ਪੂਰੇ ਬ੍ਰਾਹਮਣ ਹੋ, ਪੂਰੀ ਤਿੱਖੀ ਸੋਚ ਆ ਤੁਹਾਡੀ ਕਿ ਆਪਣੇ ਵਾਸਤੇ ਕਿੱਦਾਂ ਸੋਚਣਾ, ਮਨੁੱਖਤਾ ਦਾ ਘਾਣ ਕਿੱਦਾਂ ਕਰਨਾ। ਮੈਂ ਤੁਹਾਡੇ ਨਾਲ ਵਾਅਦਾ ਕਰਦਾ, ਮੈਂ ਬੈਠੂੰਗਾ ਥੱਲੇ। ਜਿੰਨੇ ਵੀ ਤੁਸੀਂ, ਜਿੰਨੇ ਵੀ ਉੱਚੀ ਜਾਤ ਦੇ ਹੋ, ਚਾਹੇ ਉਹ ਤੁਸੀਂ ਬ੍ਰਾਹਮਣ ਹੈ, ਫੇਰ ਸੁਣ ਲਓ ਇੱਕ ਦੁਬਾਰਾ ਫੇਰ ਦੱਸ ਦਵਾਂ, ਬ੍ਰਾਹਮਣ, ਜੱਟ, ਵੈਸ਼, ਖੱਤਰੀ, ਜਿੰਨੇ ਵੀ ਉੱਚੀ ਜਾਤ ਆ, ਚੂਹੜੇ ਚਮਾਰਾਂ ਤੋਂ ਜਿੰਨੇ ਵੀ ਉੱਪਰ ਨੇ, ਜੁਲਾਹਿਆਂ ਤੋਂ ਜਿੰਨੇ ਵੀ ਉੱਪਰ ਨੇ, ਠੀਕ ਹੈ, ਨਾਈਆਂ ਤੋਂ ਜਿੰਨੇ ਵੀ ਉੱਪਰ ਨੇ, ਸਮਝ ਆ ਰਹੇ? ਜਿੰਨੇ ਵੀ ਤੁਸੀਂ ਇਤਿਹਾਸ ਲਿਖਿਆ ਹੋਇਆ ਸਿੱਖ ਦਾ, ਸਿੱਖ ਸਮਾਜ ਦਾ ਔਰ ਸਿੱਖ ਸੋਚ ਦਾ ਜਿੰਨਾ ਵੀ ਲਿਖਿਆ ਹੋਇਆ, ਮੇਰੇ ਸਾਹਮਣੇ ਆ ਜਾਓ। ਕੀ ਕਹਿ ਰਹੇ ਨੇ? ਤੁਸੀਂ ਏਦਾਂ ਜਾਣਿਆ, ਬਾਬਾ ਇਹੋ ਲੇਖਾ ਲਿਖ ਜਾਣ, ਜਿੱਥੇ ਲੇਖਾ ਮੰਗੀਐ ਤਿੱਥੇ ਹੋਏ ਸੱਚ ਨਿਸ਼ਾਨ। ਮੈਂ ਤੁਹਾਨੂੰ ਸ਼ਰਤ ਨਾਲ ਕਹਿੰਦਾ ਵੀ ਤੁਹਾਡੀ ਇੱਕ ਗੱਲ ਵੀ, ਚਲੋ ਇੱਕ ਛੱਡ ਦਿੰਦਾ, ਹੋ ਸਕਦਾ ਇੱਕ ਅੱਧੀ ਸੱਚੀ ਹੋ ਜਾਵੇ। ਅਗਰ ਤੁਹਾਡੀ ਗੱਲ, ਇਹ ਕੁਦਰਤ ਦਾ ਲਾਅ ਆ ਕਿ ਬੰਦੇ ਦੇ ਮੂੰਹ ਚੋਂ 24 ਘੰਟਿਆਂ 'ਚ ਇੱਕ ਗੱਲ ਸੱਚੀ ਨਿਕਲ ਹੀ ਆਉਂਦੀ ਹੈ। ਜੇ ਤੁਹਾਡੀਆਂ ਦੋ ਗੱਲਾਂ ਵੀ ਸੱਚੀਆਂ ਹੋ ਜਾਣ, ਤਿੰਨ ਗੱਲਾਂ ਵੀ ਸੱਚੀਆਂ ਹੋ ਜਾਣ, ਸਿੱਖ ਇਤਿਹਾਸ ਲਿਖਣ ਵਾਲਿਓ, ਆਪਣੇ ਆਪ ਨੂੰ ਸਿੱਖ ਕਹਿਣ ਵਾਲਿਓ, ਅੱਜ ਤੱਕ ਐਸਾ ਕੋਈ ਨਿਸ਼ਾਨ ਨਹੀਂ ਕਿ ਤੁਹਾਡੇ ਪੁਰਖਿਆਂ ਨੇ, ਉੱਚੀ ਜਾਤ ਵਾਲਿਆਂ ਨੇ ਪਾਇਆ ਹੋਵੇ। ਸਤਿਗੁਰੂ ਰਵਿਦਾਸ ਮਹਾਰਾਜ ਨੇ ਪਹਿਲਾਂ ਹੀ ਦੱਸਤਾ ਸੀ ਵੀ ਜਿਹੜੇ 34 ਅੱਖਰ ਨੇ ਨਾ, ਇਹ ਵਾਹਿਗੁਰੂ ਵਾਲੇ ਨੇ। ਵਾਵਾ 34 ਨੰਬਰ ਤੇ ਆਉਂਦਾ, 34 ਅੱਖਰ ਮਾਹੇ। 35ਵਾਂ ਇਹਨਾਂ ਨੇ ਵਰਤਿਆ ਨਹੀਂ। 35ਵਾਂ ਕੀ ਆ? ਊੜਾ। ਊੜੇ ਨੂੰ ਛੱਡ ਕੇ ਵਾਵੇ ਨੂੰ ਵਰਤਿਆ ਇਹਨਾਂ ਨੇ, ਆਪਣੇ ਵਾਸਤੇ ਸੋਚਿਆ। ਬਾਣੀ ਇਹ ਸਮਝਾਉਂਦੀ ਆ, ਜਿੱਥੇ ਲੇਖਾ ਮੰਗੀ, ਐੜੇ ਨੂੰ ਦੁਲਾਵਾਂ ਆ। ਲੇਖਾ ਲਿਖਣ ਵਾਲਿਆ, ਹੱਥਾਂ ਦੀ ਕਿਰਤ ਕੀਤੀ ਆ? ਉਹ ਲੇਖਾ ਲਿਖਣ ਵਾਲਿਆ, ਹੱਥਾਂ ਦੀ ਕਿਰਤ ਕੀਤੀ ਆ? ਨਹੀਂ ਕੀਤੀ। ਤਾਂ ਲੇਖਾ ਕਿੱਥੋਂ ਸਹੀ ਲਿਖਿਆ ਜਾਣਾ ਸੀ? ਬਾਬਾ ਇਹੋ ਲੇਖਾ ਲਿਖ ਜਾਣ, ਨਾਲੇ ਲਿਖਤਾ ਨਾਲੇ ਜਾਣ। ਹੁਣ ਜਾਣਨਾ ਕਿਹਨੂੰ ਸੀ?
ਪਰਮਾਤਮਾ ਨੂੰ। ਅਸੀਂ ਕੀ ਜਾਣਿਆ? ਅਸੀਂ ਜਾਣਿਆ ਸਾਡਾ ਕਿੱਦਾਂ ਵਿਕਾਸ ਹੋਣਾ, ਦੂਜਿਆਂ ਨੂੰ ਕਿੱਦਾਂ ਥੱਲੇ ਲਾਉਣਾ। ਜਿੱਥੇ ਲੇਖਾ ਮੰਗੀਐ ਤਿੱਥੇ ਹੋਏ ਸੱਚ ਨਿਸ਼ਾਨ। ਇੱਕ ਵੀ ਤੁਹਾਡੇ ਚੋਂ ਉੱਚੀ ਜਾਤੀਆਂ ਵਾਲਿਆਂ ਨੇ ਇੱਕ ਨੇ ਵੀ ਨਿਸ਼ਾਨ ਐਸਾ ਪਾਇਆ ਹੋਵੇ ਕਿ ਜਿਹੜਾ ਬਾਣੀ ਦੇ ਨਾਲ ਮਿਲਦਾ ਹੋਵੇ, ਕਿਤੇ ਪਾਇਆ ਹੋਵੇ ਤਾਂ ਜ਼ਰੂਰ ਦੱਸ ਦਿਓ। ਅੱਜ ਤੋਂ ਲੈ ਕੇ 150 ਸਾਲ ਤੱਕ, 200 ਸਾਲ ਤੱਕ, ਚਲੋ ਟਾਈਮ ਨਹੀਂ, 200 ਸਾਲ ਤੱਕ, ਹਾਲਾਂਕਿ 200 ਸਾਲ ਬਹੁਤ ਸੀ। ਇੱਕ ਵੀ ਉੱਚੀ ਜਾਤੀਆਂ ਵਾਲਿਆਂ ਨੇ ਨਹੀਂ, ਉਦੋਂ ਪਿੱਛੇ ਜਾਣਾ ਆ। ਜਿਹੜੀ ਬਾਣੀ ਆਦਿ ਸੱਚ ਦੀ ਗੱਲ ਕਰਦੀ ਆਉਂਦੀ ਆ, ਉਹ ਬਾਣੀ ਸ਼ੁਰੂ ਤੋਂ ਚੱਲਦੀ ਆ। ਧੂ ਪ੍ਰਹਲਾਦ ਦੇ ਸਮੇਂ ਵੀ ਬਾਣੀ ਸੀਗੀ ਉਹ, ਗਣਕਾਂ ਦੇ ਸਮੇਂ ਵੀ ਬਾਣੀ ਸੀ ਉਹ, ਸਤਿਗੁਰੂ ਵਾਲਮੀਕ ਮਹਾਰਾਜ ਦੇ ਸਮੇਂ ਵੀ ਬਾਣੀ ਸੀ ਉਹ, ਤੇ ਗੁਰੂ ਗੋਬਿੰਦ ਸਿੰਘ ਦੇ ਸਮੇਂ ਵੀ ਬਾਣੀ ਸੀ ਉਹ। ਠੀਕ ਹੈ। ਇਹ ਥੱਲੇ ਮੈਂ ਪੋਸਟ ਇਸੇ ਕਰਕੇ ਪਾਈ ਸੀ। ਕਿਉਂ ਪਾਈ ਸੀ? ਕਿ ਤੁਹਾਨੂੰ ਪਤਾ ਲੱਗੇ ਕਿ ਇਹ ਹੈ ਕੀ ਆ। ਇਹ ਸਾਰਾ ਇਤਿਹਾਸ ਆ। ਨਾਲ ਉਹਦੇ ਜੋ ਮੇਰੇ ਗੁਰੂ ਨੇ ਮੈਨੂੰ ਬਖਸ਼ਿਆ, ਦੋ ਲੋਗੋ ਲੱਗੀਆਂ ਹੋਈਆਂ। ਇੱਕ ਮੂਲ ਮੰਤਰ ਦੀ ਆ, ਜਿਹਨੂੰ ਅਸੀਂ ਮੰਗਲਾਚਰਨ ਕਹਿੰਦੇ ਆ। ਦੂਜਾ ਇਸ ਧਰਤੀ ਦਾ ਕੰਮ ਕਿੱਦਾਂ ਕਰਦੀ ਆ। ਮੇਰੀ ਕੋਈ ਔਕਾਤ ਨਹੀਂ ਕਿ ਬਣਾਵਾਂ, ਜੋ ਮੈਨੂੰ ਹੁਕਮ ਹੋਇਆ ਉਹ ਬਣਾ ਦਿਆਂ, ਠੀਕ ਹੈ।